Punjab ਦੇ ਵਿੱਚ ਗੰਨੇ ਦਾ ਸੀਜ਼ਨ ਆਉਂਦੇ ਹੀ ਜੇਕਰ ਗੱਲ ਕਰੀਏ ਤੇ ਕਿਸਾਨਾਂ ਦੇ ਵਿੱਚ ਇੱਕ ਵਾਰੀ ਫਿਰ ਹਲਚਲ ਜਿਹੜੀ ਆ ਸ਼ੁਰੂ ਹੋ ਗਈ ਹੈ। ਜੇਕਰ ਗੱਲ ਕਰੀਏ ਤੇ ਕਿਸਾਨਾਂ ਦੀ ਬਕਾਇਆ ਰਾਸ਼ੀ ਤੇ ਜਿਹੜੀਆਂ ਸ਼ੂਗਰ ਮਿਲ ਹੈਗੀਆਂ ਨੇ, ਉਹਨਾਂ ਦਾ ਦੇਰ ਦੇ ਨਾਲ ਸ਼ੁਰੂ ਹੋਣਾ, ਕਿਉਂਕਿ ਅਜੇ ਤੱਕ ਸ਼ੂਗਰ ਮਿੱਲਾਂ ਦਾ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹੈਗੇ ਆ ਭਗਵੰਤ ਸਿੰਘ ਮਾਨ, ਉਹਨਾਂ ਨੇ ਇਹ ਕਹਿ ਦਿੱਤਾ ਹੈ ਕਿ ਸ਼ੂਗਰ ਮਿੱਲਾਂ ਜਿਹੜੀਆਂ ਹੈਗੀਆਂ ਬਹੁਤ ਜਲਦ ਜਿਹੜੀਆਂ ਸ਼ੁਰੂ ਕੀਤੀਆਂ ਜਾਣਗੀਆਂ, ਪਰ ਅਜੇ ਤੱਕ ਕੋਈ ਨਾਮੋ ਨਿਸ਼ਾਨ ਨਹੀਂ ਹੈ ਸ਼ੁਰੂ ਕਰਨ ਦਾ। ਜੇਕਰ ਗੱਲ ਕਰੀਏ ਤੇ ਅੱਜ ਕਿਸਾਨਾਂ ਵੱਲੋਂ ਜਿਹੜਾ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਹੈਗਾ, ਉਹਨਾਂ ਵੱਲੋਂ ਅੱਜ ਕਾਲ ਦਿੱਤੀ ਗਈ ਹੈ ਕਿ ਅੱਜ mukerian sugarmill ਦੇ ਸਾਹਮਣੇ ਜਿਹੜਾ ਧਰਨਾ ਵੀ ਲਗਾਇਆ ਜਾਏਗਾ ਤੇ ਧਰਨੇ ਉਪਰੰਤ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤੇ ਬਿਲਕੁਲ ਰੋਡ ਵੀ ਜਿਹੜਾ ਹੈਗਾ ਜਾਮ ਕੀਤਾ ਜਾਏਗਾ, ਕਿਉਂਕਿ ਕੱਲ ਵੀ ਜਿਹੜਾ ਹੈਗਾ ਐਲਾਨ ਕੀਤਾ ਸੀ ਕਿਸਾਨਾਂ ਨੇ। ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਸਤਨਾਮ ਸਿੰਘ ਵਾਗੜੀਆਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਅੱਜ ਫਿਰ ਜਿਹੜਾ ਮਿਲ ਦੇ ਸਾਹਮਣੇ ਬੈਠਣਾ ਪਿਆ, ਕੀ ਕਾਰਨ ਕੀ ਹੈ?
ਮੈਂ ਇਹ ਬੇਨਤੀ ਕਰਦਾ ਵੀ ਜਿਹੜੀ ਪੰਜਾਬ ਸਰਕਾਰ 4 ਸਾਲ ਤੋਂ ਪਿਛਲੇ ਤੋਂ ਕਹਿ ਰਹੀ ਵੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਐਸੀ ਗੱਲ ਕੋਈ ਨਹੀਂ ਗੀ, ਕਿਉਂਕਿ ਗੰਨੇ ਦੀ ਸਾਡੀ ਬਹੁਤ ਵੱਡੀ ਬੈਲਟ ਹੈ ਜਿਹਦੇ ਵਿੱਚ ਗੁਰਦਾਸਪੁਰ, ਹੁਸ਼ਿਆਰਪੁਰ ਤੇ ਰੋਪੜ ਤੱਕ ਵੀ ਜਿਹੜਾ ਏਰੀਆ ਵਿੱਚ ਆਉਂਦਾ। ਗੰਨੇ ਦੀ ਇੱਕ ਕਮੇਟੀ ਬਣੀ ਸੀ, ਗੰਨੇ ਦੀਆਂ ਮੀਟਿੰਗਾਂ ਜਿਹੜੀਆਂ ਸੀ ਉਹ ਸਰਕਾਰ ਨਾਲ ਹੋਣੀਆਂ ਸੀ, ਉਹਨਾਂ ਦੇ ਨੁਮਾਇੰਦਿਆਂ ਨਾਲ ਹੋਣੀਆਂ ਸੀ, ਪਰ ਉਹ ਜਦੋਂ ਵੀ ਕੋਈ ਮੀਟਿੰਗ ਆਉਂਦੀ ਰਹੀ ਉਦੋਂ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਮਟੋਲ ਕਰ ਦਿੱਤਾ ਜਾਂਦਾ ਰਿਹਾ। ਜਦ ਕਿ ਜਿਹੜੀ ਅੱਜ ਮੀਟਿੰਗ 4-5 ਦਿਨ 10 ਦਿਨ ਪਹਿਲਾਂ ਹੋਈ ਆ, ਇਹ 3 ਮਹੀਨੇ ਪਹਿਲਾਂ ਹੋਣੀ ਚਾਹੀਦੀ। ਸਾਡਾ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਉਹ ਮਿੱਥਿਆ ਜਾਣਾ ਚਾਹੀਦਾ ਸੀ, ਮਿੱਲਾਂ ਦੀ ਡੇਟ ਜਿਹੜੀ ਆ ਉਹ ਅਨਾਉਂਸ ਹੋ ਜਾਣੀ ਚਾਹੀਦੀ ਸੀ। ਤੁਸੀਂ ਇਹ ਹਿਸਾਬ ਲਾਓ ਵੀ ਸ਼ੂਗਰ ਫੈਡ ਦੇ ਨਾਲ ਮੀਟਿੰਗ ਹੁੰਦੀ ਹੈ ਕਿਸਾਨਾਂ ਦੀ, ਉਹਦੇ ਵਿੱਚ ਉਹਨਾਂ ਨੂੰ ਕਹਿੰਦਾ ਵੀ ਨੋਟੀਫਿਕੇਸ਼ਨ ਜਾਰੀ ਕਰੋ, ਤੇ ਉਹਨਾਂ ਦਾ ਮੁਖੀ ਜਿਹੜਾ ਉਹ ਕਹਿੰਦਾ ਵੀ ਭਗਵੰਤ ਸਿੰਘ ਮਾਨ ਜਿਹੜਾ ਖੁਦ ਜਿਹੜਾ ਨੋਟੀਫਿਕੇਸ਼ਨ ਉਹ ਜਾਰੀ ਕਰਨਗੇ। ਉਹ 26 ਤਰੀਕ ਨੂੰ ਪੰਜਾਬ ਮਿਲ ਦੇ ਵਿੱਚ ਆਉਂਦੇ ਉਦਘਾਟਨ ਕਰਨ ਵਾਸਤੇ, ਉੱਥੇ ਕੋਈ ਗੰਨੇ ਦੀ ਟਰਾਲੀ ਨਹੀਂ, ਕੋਈ ਵੀ ਪਰਚੀਆਂ ਦੀ ਵੰਡ ਨਹੀਂ ਕੀਤੀ ਗਈ, ਨਾ ਲੋਕਾਂ ਨੂੰ ਸਪਲਾਈ ਛੱਡੀ ਗਈ ਤੇ ਉੱਥੇ ਜਿਹੜਾ ਵਾ ਉਹ ਲੋਕ ਗੰਨਾ ਲੈ ਕੇ ਆਉਣ। ਤੇ ਸਭ ਤੋਂ ਵੱਡੀ ਮਾੜੀ ਇਹ ਗੱਲ ਹੋਈ ਵੀ ਜਿਹੜੇ ਉੱਥੇ ਦੇ ਲੀਡਰ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਗੰਨੇ ਦੀਆਂ ਮਿੱਲਾਂ ਚਲਾਉਣੀਆਂ, ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਅਸੀਂ ਪੰਜਾਬ ਸਰਕਾਰ ਨੂੰ ਸਵਾਲ ਪੁੱਛਾਂਗੇ, ਭਗਵੰਤ ਸਿੰਘ ਮਾਨ ਨੂੰ ਸਵਾਲ ਪੁੱਛਾਂਗੇ, ਉਹ ਸਾਰੇ ਦੇ ਸਾਰੇ ਲੀਡਰ ਸਾਹਿਬਾਨ ਸਾਡੇ ਥਾਣੇ ਦੇ ਵਿੱਚ ਬੰਦ ਕਰ ਦਿੱਤੇ ਗਏ। ਇਹ ਤੋਂ ਵੱਡੀ ਨਮੋਸ਼ੀ ਵਾਲੀ ਗੱਲ ਹੋਰ ਕੋਈ ਹੋ ਨਹੀਂ ਸਕਦੀ। ਤੇ ਜਿਹੜਾ ਰੇਟ ਪੰਜਾਬ ਸਰਕਾਰ ਨੇ ਵਧਾਇਆ, ਇਹ ਤਾਂ ਜਦੋਂ ਪੰਜਾਬ ਸਰਕਾਰ ਸੱਤਾ ਦੇ ਵਿੱਚੋਂ ਬਾਹਰ ਸੀ ਤੇ ਉਦੋਂ 470 ਰੁਪਏ ਸਾਡੇ ਕਿਸਾਨ ਲੀਡਰਾਂ ਨੇ ਉਹਨੂੰ ਕਿਹਾ ਸੀ ਵੀ ਸਾਡਾ ਖਰਚਾ ਆਉਂਦਾ, ਤੇ ਪੰਜਾਬ ਸਰਕਾਰ ਇਹ ਗੱਲ ਮੰਨੀ ਸੀ ਵੀ ਜਿੰਨਾ ਤੁਹਾਡਾ ਖਰਚਾ ਆਉਂਦਾ ਵਾ ਓਨਾ ਹੀ ਤੁਹਾਡਾ ਰੇਟ ਕਰ ਦਿੱਤਾ ਜਾਏਗਾ। ਤੇ ਜਿਹੜੀ ਹੁਣ ਮੀਟਿੰਗ ਹੋਈ ਆ, ਇਹਦੇ ਵਿੱਚ ਸਾਰੇ ਹੀ ਸਾਡੇ ਕਿਸਾਨ ਲੀਡਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਵਿੱਚ ਬੈਠੇ ਸੀ, ਜਿਹਦੇ ਵਿੱਚ ਰੇਟ ਜਿਹੜਾ ਵਾ ਲਾਗਤ ਮੁੱਲ 530 ਰੁਪਏ ਕੱਢਿਆ ਗਿਆ ਤੇ 416 ਰੁਪਏ ਸਾਨੂੰ ਇਹਨਾਂ ਨੇ ਅਨਾਉਂਸ ਕੀਤਾ।
ਅਸੀਂ ਇੱਥੇ ਸੈਟੀਸਫਾਈ ਨਹੀਂ। ਪਰ ਜੇ ਸਰਕਾਰ ਨੇ ਜਿੰਨਾ ਵੀ ਕੀਤਾ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਨੋਟੀਫਿਕੇਸ਼ਨ ਜਾਰੀ ਕਰਕੇ ਤੇ ਮਿੱਲਾਂ ਚਲਾਉਣ ਦੀ ਸਾਨੂੰ ਡੇਟ ਦੱਸੋ। ਤੇ ਇੱਕ ਰਾਤ ਜਿਹੜਾ ਵਾ ਕਿਸਾਨ ਲੀਡਰਾਂ ਦੇ ਗਰੁੱਪਾਂ ਦੇ ਵਿੱਚ, ਸਰਕਾਰ ਦੇ ਗਰੁੱਪਾਂ ਦੇ ਵਿੱਚ ਚੱਲਦਾ ਰਿਹਾ ਕਿ 24 ਤਰੀਕ ਦੀ ਜਦੋਂ ਮੀਟਿੰਗ ਸੀਗੀ ਤੇ ਉਦਣ ਹੀ ਸ਼ਾਮ ਨੂੰ 25 ਤਰੀਕ ਨੂੰ ਤੁਰੰਤ ਪ੍ਰਭਾਵ ਦੇ ਨਾਲ ਮਿੱਲਾਂ ਚਲਾਉਣ ਦਾ ਆਰਡਰ ਕਰ ਦਿੱਤਾ ਗਿਆ। ਜੇ ਉਹ ਆਰਡਰ ਕਰ ਦਿੱਤਾ ਗਿਆ ਸੀ ਤੇ ਫਿਰ ਸਰਕਾਰੀ ਮਿੱਲਾਂ ਨਹੀਂ ਚੱਲੀਆਂ, ਇਸ ਸਵਾਲ ਦਾ ਜਵਾਬ ਭਗਵੰਤ ਸਿੰਘ ਮਾਨ ਜੀ ਦੇਣ, ਕਿਉਂਕਿ ਉਹ 26 ਨੂੰ ਆਏ ਸੀਗੇ।
ਜੇਕਰ ਗੱਲ ਕਰੀਏ ਤਾਂ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀ ਮਿਲ ਹੈਗੀ ਸ਼ੂਗਰ ਮਿਲ, ਕਿਉਂਕਿ ਜਿਹੜੇ ਮਾਨ ਸਾਹਿਬ ਕਹਿ ਰਹੇ ਕਿ ਮਿੱਲਾਂ 25 ਤਰੀਕ ਨੂੰ ਚਾਲੂ ਕਰ ਦਿੱਤੀਆਂ ਗਈਆਂ, ਮਿਲ ਦੇ ਦ੍ਰਿਸ਼ ਦਿਖਾਏ ਜਾਣ, ਤਸਵੀਰਾਂ ਦਿਖਾਲੀਆਂ ਜਾਣ ਵੀ ਕੀ ਇਹ ਮਿਲ ਚਾਲੂ ਹੈ ਜਾਂ ਬੰਦ ਪਈ ਹੈ। ਤੁਸੀਂ ਆਪ ਤਸਵੀਰਾਂ ਦੇਖਣੀਆਂ। ਹਾਂ ਸਤਨਾਮ ਸਿੰਘ, ਅੱਗੇ ਕੀ ਕਹਿਣਾ ਚਾਹੁੰਦੇ?
ਅਸੀਂ ਕਹਿ ਰਹੇ ਪ੍ਰਾਈਵੇਟ ਮਿਲ ਦਾ ਤੇ ਕੋਈ ਉਹਨਾਂ ਨਾਲ ਝਗੜਾ ਹੋਏਗਾ ਸਰਕਾਰ ਨਾਲ, ਰੇਟ ਜਿਹੜਾ ਵਧਿਆ ਉਹਨੂੰ ਲੈ ਕੇ, ਪਰ ਜਿਹੜੀ ਸਰਕਾਰੀ ਮਿੱਲ ਆ, ਸਰਕਾਰੀ ਮਿੱਲ ਤਾਂ ਸਰਕਾਰ ਨੇ ਚਲਾਉਣੀ ਸੀ। ਘੱਟੋ ਘੱਟ ਪੰਜਾਬ ਦੀਆਂ ਜਿਹੜੀਆਂ 8-9 ਮਿੱਲਾਂ ਨੇ ਸਰਕਾਰੀ, ਉਹ ਤਾਂ ਚੱਲ ਜਾਂਦੀਆਂ। ਸਾਡੇ ਲੋਕਾਂ ਨੂੰ ਇਹ ਪਤਾ ਹੁੰਦਾ ਕਿ ਸਰਕਾਰ ਨੇ ਜਿਹੜੇ ਪੈਸੇ ਦੇਣੇ ਆ, ਉਹਨੇ ਸਰਕਾਰ ਨੇ ਆਪਣੀਆਂ ਮਿੱਲਾਂ ਚਲਾਤੀਆਂ, ਪ੍ਰਾਈਵੇਟ ਮਿਲਰ ਨਹੀਂ ਚਲਾ ਰਹੇ। ਤੇ ਜਦੋਂ ਸਰਕਾਰ ਦੀਆਂ ਹੀ ਮਿੱਲਾਂ ਨਾ ਚੱਲਣ, ਇਹਦਾ ਮਤਲਬ ਇਹ ਆ ਵੀ ਮਾਨ ਸਾਹਿਬ ਜਿਹੜੇ ਨੇ ਉਹਨਾਂ ਦੀ ਲਗਾਮ ਜਿਹੜੀ ਆ ਇਹਨਾਂ ਅਧਿਕਾਰੀਆਂ ਦੇ ਉੱਤੇ ਨਹੀਂ, ਕਿਉਂਕਿ ਜੇ 24 ਤਰੀਕ ਰਾਤ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ ਤੇ ਫਿਰ ਕੱਲ ਸ਼ਾਮ ਤੱਕ ਨੋਟੀਫਿਕੇਸ਼ਨ ਬਾਹਰ ਆਉਂਦਿਆਂ ਆਉਂਦਿਆਂ ਇੰਨਾ ਟਾਈਮ ਕਿਉਂ ਲੱਗਾ? ਤੇ ਜੇ ਟਾਈਮ ਲੱਗਿਆ ਵਾ ਤੇ ਉਸ ਦਾ ਕਸੂਰਵਾਰ ਕੌਣ ਆ? ਜੇ ਸਰਕਾਰ ਨੇ ਕਹਿ ਦਿੱਤਾ ਸੀ 24 ਤਰੀਕ ਨੂੰ, 25 ਨੂੰ ਮਿੱਲਾਂ ਚੱਲ ਜਾਣੀ ਚਾਹੀਦੀਆਂ, ਤੇ ਮਾਨ ਸਾਹਿਬ ਜਿਹੜੀ ਮਸ਼ੀਨਰੀ ਦਾ ਤੁਸੀਂ ਉਦਘਾਟਨ ਕਰਕੇ ਗਏ ਹੋ, ਉੱਥੇ ਤੇ ਇੱਕ ਟਰਾਲੀ ਵੀ ਹੈ ਨਹੀਂ। ਜੇ ਉੱਥੇ ਕੋਈ ਟਰਾਲੀ ਹੈਗੀ ਆ ਜਾਂ ਕੋਈ ਲੋਕਾਂ ਦੀ ਵੰਡ ਪਰਚੀ ਦੀ ਹੋਈ ਆ। ਤੇ ਦੂਸਰੀ ਗੱਲ, ਜਿਹੜੇ 61 ਰੁਪਈਏ ਸੀਗੇ ਸਾਡੇ, 13 ਕਰੋੜ ਰੁਪਈਆ ਦਾ ਲਗਭਗ ਇਸ mukerian ਮਿਲ ਦਾ ਜਿਹੜਾ ਉਹ ਬਕਾਇਆ ਰਹਿੰਦਾ ਕਿਸਾਨਾਂ ਦਾ। ਅਸੀਂ ਕਿੱਦਾਂ ਮੰਨ ਲਈਏ ਵੀ ਸਰਕਾਰ ਜਿਹੜੀ ਆ ਲੋਕਾਂ ਦੇ ਸਿਰ ਤੇ ਆ ਇਹਦੇ ਕੰਮ ਵਾਸਤੇ? ਦੂਸਰੀ ਗੱਲ, ਜਿਹੜਾ ਅਗਲੀ ਰੇਟ ਆ, ਪੇਮੈਂਟ ਸਾਡੀ ਤੋੜ ਕੇ ਦੋ ਵਾਰੀ ਦਿੱਤੀ ਜਾਂਦੀ ਆ ਜੀ। ਮਿੱਲ ਜਿਹੜੇ ਆ ਪ੍ਰਾਈਵੇਟ ਵਾਲੇ ਜਾਂ ਦੂਸਰੇ ਜਿਹੜੇ ਉਹ ਵੱਖਰੀ ਪੇਮੈਂਟ ਦਿੰਦੇ ਆ ਤੇ 61 ਰੁਪਏ ਜਿਹੜੇ ਸਰਕਾਰ ਨੇ ਦੇਣੇ ਸੀ ਉਹ ਵੱਖਰੇ ਦਿੱਤੇ ਗਏ ਆ। ਇਸ ਕਰਕੇ ਲੜਾਈ ਬਹੁਤ ਵੱਡੀ ਆ, ਇਹਨੂੰ ਛੋਟੀ ਨਾ ਸਮਝਿਆ ਜਾਵੇ। ਮਾਨ ਸਾਹਿਬ ਇਹਦਾ ਆਪ ਜਿਹੜਾ ਵਾ ਨਜ਼ਰਸਾਨੀ ਕਰਕੇ ਪ੍ਰਾਈਵੇਟ ਮਿਲਰਾਂ ਦੀ ਤੇ ਜਿਹੜੀਆਂ ਸਰਕਾਰੀ ਮਿੱਲਾਂ ਅਜੇ ਤੱਕ ਨਹੀਂ ਚੱਲੀਆਂ, ਉਹਨਾਂ ਨੂੰ ਚਲਵਾ ਕੇ ਤੇ ਕਿਸਾਨਾਂ ਦੀ ਬਾਂਹ ਫੜਨ, ਕਿਉਂਕਿ ਬਹੁਤ ਵੱਡਾ ਭਾਰੀ ਮੀਂਹਾਂ ਦੇ ਨਾਲ ਨੁਕਸਾਨ ਹੋ ਚੁੱਕਾ, ਹੜ੍ਹਾਂ ਨਾਲ ਨੁਕਸਾਨ ਹੋ ਚੁੱਕਾ, ਜਿਹਦੀ ਭਰਪਾਈ ਜਿਹੜੀ ਆ ਉਹ ਕਦੇ ਵੀ ਨਹੀਂ ਕੀਤੀ ਜਾ ਸਕਦੀ ਕਿਸਾਨ ਦੀ।
ਸਤਨਾਮ ਸਿੰਘ, ਜੇਕਰ ਗੱਲ ਕਰੀਏ, ਜੇਕਰ ਅੱਜ ਵੀ ਜਿਹੜੀ ਹੈਗੀ ਹੈ ਸਰਕਾਰ ਤੁਹਾਡਾ ਕੋਈ ਜਿਹੜਾ ਅੱਜ ਦੀ ਤੁਹਾਡੀ ਮੰਗ ਨਹੀਂ ਮੰਨਦੀ, ਅੱਗੇ ਦੀ ਕੀ ਕਾਰਵਾਈ ਹੋਏਗੀ?
ਅਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਇੱਥੇ ਪੜਾਅ ਪਹਿਲੇ ਦਿਨ ਦਾ ਲਾਇਆ ਵਾ, ਜਿਹਦੇ ਵਿੱਚ ਕਿਹਾ ਗਿਆ ਸੀ ਵੀ ਸਾਨੂੰ ਮਿੱਲਾਂ ਰੇਟ ਕਿੰਨਾ ਦੇਣਗੀਆਂ, ਮਿੱਲਾਂ ਚੱਲਣਗੀਆਂ ਕਿੱਦਣ, ਤੇ ਸਾਨੂੰ ਪੇਮੈਂਟ ਇੱਕੋ ਕਾਊਂਟਰ ਤੇ ਹੋਏਗੀ ਕਿ ਨਹੀਂ ਹੋਏਗੀ। ਸਾਡੀਆਂ ਤਿੰਨ ਮੰਗਾਂ ਸੀ, ਤਿੰਨਾਂ ਤੋਂ ਕੋਈ ਨਹੀਂ। ਪਰ ਅਜੇ ਤੱਕ ਸਰਕਾਰ ਨੇ ਇੱਕ ਵੀ ਵਾਅਦਾ ਜਿਹੜਾ ਵਾ, ਇੱਕ ਵੀ ਬਿਆਨ ਇਸ ਉੱਤੇ ਨਹੀਂ ਦਿੱਤਾ। ਅਸੀਂ ਪਹਿਲਾਂ ਸਾਈਡ ਤੇ ਬੈਠੇ ਹਾਂ, ਸਾਡੇ ਕਿਸਾਨ ਲੀਡਰ ਸਾਰੇ ਇੱਥੇ ਪਹੁੰਚਣਗੇ। ਇਸ ਧਰਨੇ ਨੂੰ ਹੌਲੀ ਹੌਲੀ ਵਧਾਵਾਂਗੇ ਇਸ ਨੂੰ। ਅਸੀਂ ਕਹਿੰਦੇ ਆ ਵੀ ਲੋਕਾਂ ਨੂੰ ਨਾ ਤੰਗ ਕਰੀਏ। ਸਰਕਾਰ ਵੀ ਕਹਿੰਦੀ ਹੈ ਵੀ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ, ਅਸੀਂ ਮੰਨਦੇ ਨਹੀਂ ਕਰਨਾ ਚਾਹੀਦਾ, ਅਸੀਂ ਸਾਈਡ ਤੇ ਬੈਠੇ ਆ। ਤੇ ਜੇ ਸ਼ਾਮ ਤੱਕ ਕੋਈ ਜਵਾਬ ਨਹੀਂ ਆਉਂਦਾ ਸਰਕਾਰ ਦਾ, ਕੱਲ ਤੱਕ ਜਵਾਬ ਨਹੀਂ ਆਉਂਦਾ, ਤੇ ਫਿਰ ਉਹਦੀ ਮਜਬੂਰੀ ਸਾਡੀ ਬਣਦੀ ਆ ਵੀ ਅਸੀਂ ਰਾਹ ਡੱਕੀਏ, ਲੋਕਾਂ ਨੂੰ ਦੱਸੀਏ ਵੀ ਸਾਡੀ ਤੰਗੀ ਕੀ ਆ। ਇਹ ਸਾਡੀ ਮਜਬੂਰੀ ਆ। ਬੇਨਤੀ ਕਰਦਾ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਵਾਕਿਆ ਹੀ ਇਹ ਕਿਸਾਨਾਂ ਦੇ ਹਿਤੈਸ਼ੀ ਆ ਤੇ ਮਿੱਲਾਂ ਨੂੰ ਚਲਾਉਣ ਦਾ ਪ੍ਰਬੰਧ ਅੱਜ ਹੀ ਕਰੇ ਤੇ ਜਿਹੜੀਆਂ ਪਰਚੀਆਂ ਦੀ ਵੰਡ ਆ ਉਹ ਕਰਨ ਤੇ ਰੇਟ ਜਿਹੜਾ ਵੇਖੋ ਕਾਊਂਟਰ ਦੇ ਉੱਤੇ ਹੋਣਾ ਚਾਹੀਦਾ, ਤਾਂ ਕਿ ਲੋਕ ਜਿਹੜੇ ਆ ਆਪਣੇ ਘਰਾਂ ਦੇ ਵਿੱਚ ਕੰਮ ਕਰ ਸਕਣ ਜਾ ਕੇ।
ਮਿੱਲਾਂ ਨੂੰ ਚਲਾਉਣ ਦਾ ਪ੍ਰਬੰਧ ਜਿਹੜਾ ਹੈਗਾ ਸਰਕਾਰ ਜਿਹੜਾ ਹੈਗਾ ਅੱਜ ਹੀ ਕਰੇ। ਜੇਕਰ ਗੱਲ ਕਰੀਏ ਤਾਂ ਜੇਕਰ ਸਰਕਾਰ ਇਹ ਮੰਗਾਂ ਕਿਸਾਨਾਂ ਦੀਆਂ ਨਹੀਂ ਮੰਨਦੀ ਤਾਂ ਬਿਲਕੁਲ ਮੇਰੇ ਸੱਜੇ ਪਾਸੇ ਨੈਸ਼ਨਲ ਹਾਈਵੇ ਜਿਹੜਾ ਹੈਗਾ, ਮੈਂ ਆਪਣੇ ਕੈਮਰਾਮੈਨ ਕੋਲ ਦਿਖਾ ਲਿਆ ਜਾਏ, ਕਿਉਂਕਿ ਇਸ ਨੈਸ਼ਨਲ ਹਾਈਵੇ ਦੇ ਬਿਲਕੁਲ ਰੋਡ ਦੇ ਉੱਪਰ ਬੈਠੇ ਨੇ ਧਰਨਾ ਲਗਾ ਕੇ। ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤੇ ਆਉਣ ਵਾਲੇ ਸਮੇਂ 'ਚ ਨੈਸ਼ਨਲ ਹਾਈਵੇ ਬੰਦ ਕੀਤਾ ਜਾਏਗਾ। ਕੈਮਰਾਮੈਨ ਲਕਸ਼ਮੀ ਮੰਡੀ ਦੇ ਨਾਲ ਤਰਸੇਮ ਪੱਪੂ, PTC news, Hoshiarpur.